ਆਪਾਂ ਪਰਮੇਸ਼ਰ ਨੂੰ ਆਪ ਦਾ ਆਪ ਚੜਾਉਣਾ। ਪਰਮੇਸ਼ਰ ਜੀ ਮੈਨੂੰ ਤੂੰ ਸੱਚਮੁੱਚ ਪਰਮੇਸ਼ਰ ਮੇਰੇ ਦਿਲ ਦੇ ਵਿੱਚ ਆ, ਉਹ ਉਹ ਚੜਾਵਿਆਂ ਦਾ ਭੁੱਖਾ ਨਹੀਂ ਗਾ। ਹਾਲੇਲੂਇਆ। ਆਪਾਂ ਤਾਂ ਉਹਨੂੰ ਕੁਛ ਵੀ ਨਹੀਂ ਦੇ ਸਕਦੇ, ਆਪਾਂ ਉਹਨੂੰ ਟਾਈਮ ਦੇਣਾ ਵੈ। ਕਾਹਦਾ ਟਾਈਮ ਦੇਣਾ? ਦਸਵੰਧ ਦੇਣਾ, ਟਾਈਮ ਦਸਵੰਧ, ਟਾਈਮ ਦਾ ਦਸਵੰਧ ਦੇਣਾ ਉਹਨੂੰ। ਹਾਲੇਲੂਇਆ। ਜੇ ਆਪਾਂ ਨੂੰ ਚੌਵੀ ਘੰਟੇ ਦੋ ਘੰਟੇ ਪਰਮੇਸ਼ਰ ਨੂੰ ਦੇਣੇ ਹੀ ਦੇਣੇ ਆ, ਚਾਹੇ ਇਕੱਠੇ ਬਹਿ ਜਿਆ ਕਰੋ, ਚਾਹੇ ਪੰਦਰਾਂ ਪੰਦਰਾਂ ਮਿੰਟ ਬਹਿ ਜਿਆ ਕਰੋ, ਚਾਹੇ ਅੱਧਾ ਅੱਧਾ ਘੰਟਾ, ਦੋ ਘੰਟੇ ਉਹਨੂੰ ਦੇਣੇ ਹੀ ਦੇਣੇ ਆਪਾਂ। ਹਾਲੇਲੂਇਆ। ਇਹ ਨਹੀਂ ਵੀ ਅਸੀਂ ਛੇਆਂ ਕੁ ਮਹੀਨਿਆਂ ਬਾਅਦ ਆ ਕੇ ਪਰਮੇਸ਼ਰ ਨੂੰ ਲੈ ਪਰਮੇਸ਼ਰ ਤੇਰਾ ਦਸਵੰਧ ਕੱਢਤਾ ਚੱਲੇ, ਨਹੀਂ, ਉੱਥੇ ਪਰਮੇਸ਼ਰ ਨੇ ਕੰਮ ਨਹੀਂ ਕਰਨਾ ਗਾ। ਹਾਲੇਲੂਇਆ। ਜੇ ਆਵੋਗੇ ਤਾਂ ਫਿਰ ਪਰਮੇਸ਼ਰ ਤੁਹਾਡਾ ਦਾਨ ਵੀ ਕਬੂਲ ਕਰੂਗਾ, ਜੇ ਆਉਣਾ ਹੀ ਨਹੀਂ ਤਾਂ ਫਿਰ ਉਹਨੇ ਦਾਨ ਵੀ ਕਬੂਲ ਨਹੀਂ ਕਰਨਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਆਪਾਂ ਠੱਗਣਾ ਨਹੀਂ, ਉਹਦੇ ਨਾਲ ਠੱਗੀ ਨਹੀਂ ਮਾਰਨੀ ਗੀ। ਪਰਮੇਸ਼ਰ ਤਾਂ ਆਪਾਂ ਨੂੰ ਦੇਣ ਵਾਲਾ, ਕਿਹਾ ਕਰੋ ਪਰਮੇਸ਼ਰ ਸਭ ਕੁਛ ਤਾਂ ਮੈਨੂੰ ਤੂੰ ਦਿੰਦਾ, ਮੈਂ ਤੈਨੂੰ ਕੀ ਦੇ ਸਕਦਾ ਮੈਂ। ਹਾਲੇਲੂਇਆ। ਆਪਾਂ ਨੂੰ ਕੁਛ ਨਹੀਂ ਦੇ ਸਕਦੇ ਕਿ। ਹਾਲੇਲੂਇਆ। ਸਭ ਕੁਛ ਆਪਾਂ ਨੂੰ ਉਹਨੇ ਦਿੱਤਾ, ਪਰਮੇਸ਼ਰ ਨੇ ਦਿੱਤਾ ਵੈ। ਆਪਣਾ ਉਹਨੇ ਦਿਲ ਵੇਖਦਾ, ਕਹਿੰਦਾ ਤੂੰ ਮੇਰੇ ਲਈ ਦਿਲ ਖਾਲੀ ਕਰ ਲੈ। ਜਦੋਂ ਆਪਾਂ ਸੱਚਮੁੱਚ ਉਹਦੀ ਹਜ਼ੂਰੀ 'ਚ ਬਹਿਣਾ ਵੈ, ਆਹੀ ਨਹੀਂ ਲੋੜ ਆ ਮੇਰੇ ਮੁੰਡਾ ਵਿਆਹ ਜਾਂ ਮੇਰੀ ਕੁੜੀ ਵਿਆਹ ਜਾਂ ਵਿਆਹ ਹੋ ਜੇ, ਨੌਕਰੀ ਲੱਗ, ਨਹੀਂ, ਇਹ ਤਾਂ ਪਰਮੇਸ਼ਰ ਨੇ ਦੇਣੀਆਂ ਹੀ ਦੇਣੀਆਂ ਵੈ। ਆਪਾਂ ਨੂੰ ਕਹਿਣਾ ਪਰਮੇਸ਼ਰ ਅੱਜ ਮੈਂ ਤੇਰੇ ਕਰਕੇ ਆਇਆ ਮੈਂ। ਹਾਲੇਲੂਇਆ। ਮੈਂ ਤੈਨੂੰ ਨਾਲ ਲੈ ਕੇ ਜਾਣਾ, ਤੂੰ ਮੇਰੇ ਦਿਲ ਦੇ ਵਿੱਚ ਆ ਜਾ, ਨਿਵਾਸ ਕਰ। ਹਾਲੇਲੂਇਆ। ਅਤੇ ਚੀਜ਼ਾਂ ਤਾਂ ਉਹਨੇ ਦੇ ਹੀ ਦੇਣੀਆਂ। ਜੇ ਆਪਾਂ ਪਰਮੇਸ਼ਰ ਨੂੰ ਤਾਂ ਮੰਗਿਆ ਹੀ ਨਹੀਂ, ਚਰਚਾਂ 'ਚ ਵੀ ਗਏ, ਪਰਮੇਸ਼ਰ ਨੂੰ ਮੰਗਿਆ ਵੀ ਹੈ ਨਹੀਂ ਗਾ, ਉਹੀ ਰੋਣੇ ਧੋਣੇ ਉਹਦੇ ਅੱਗੇ ਰੋਈ ਗਏ, ਤੂੰ ਮੈਨੂੰ ਆਹ ਦੇ ਦੇ, ਤੂੰ ਮੈਨੂੰ ਆਹ ਦੇ ਦੇ। ਜੇ ਉਹਨੇ ਦਿੱਤੇ ਮੁੰਡੇ ਤਾਂ ਆਪੇ ਉਹਨਾਂ ਦੇ ਵਿਆਹਾਂ ਦਾ ਫਿਕਰ ਉਹਨੂੰ ਹੈ, ਆਪਾਂ ਨੂੰ ਕੋਈ ਫਿਕਰ ਨਹੀਂ। ਹਾਲੇਲੂਇਆ। ਜੇ ਉਹਦੀ ਉਹਨੇ ਸੱਚਮੁੱਚ ਚਾਹਿਆ ਤਾਂ ਉਹਨਾਂ ਦੇ ਰਿਸ਼ਤੇ ਵੀ ਹੋ ਜਾਣੇ, ਉਹਨਾਂ ਨੂੰ ਨੌਕਰੀਆਂ ਵੀ ਮਿਲ ਜਾਣੀਆਂ, ਸਭ ਕੁਛ ਹੀ ਹੋ ਜਾਊਗਾ। ਅਤੇ ਜੇ ਉਹਨੇ ਨਹੀਂ ਉਹਨਾਂ ਵਾਸਤੇ ਕੋਈ ਕੁੜੀਆਂ ਤਿਆਰ ਹੋਈਆਂ ਤਾਂ ਆਪੇ ਰਹਿ ਜਾਣਗੇ। ਹਾਲੇਲੂਇਆ। ਕਿਹਾ ਕਰੋ ਪਰਮੇਸ਼ਰ ਜੋ ਰਿਸ਼ਤਾ ਤੇਰੇ ਵੱਲੋਂ ਹੋਇਆ ਵੈ ਉਹ ਉਹਨਾਂ ਦੀ ਜ਼ਿੰਦਗੀ 'ਚ ਹੋਵੇ। ਹਾਲੇਲੂਇਆ। ਤੇਰੇ ਵੱਲੋਂ ਉਹ ਚੁਣਿਆ ਵਿਆ ਹੋਵੇ। ਪਰਮੇਸ਼ਰ ਜੀ ਕੋਈ ਵੀ ਜੇ ਆਪਾਂ ਕੁੜੀ ਦਾ ਕਰਨਾ ਚਾਹੇ ਮੁੰਡੇ ਦਾ ਕਰਨਾ, ਪਰਮੇਸ਼ਰ ਅੱਗੇ ਇਹ ਰੱਖਿਆ ਕਰੋ, ਪਰਮੇਸ਼ਰ ਜੀ ਮੈਨੂੰ ਪਤਾ ਵਾ ਜੇ ਤੂੰ ਮੁੰਡੇ ਦਿੱਤੇ ਤਾਂ ਇਹਨਾਂ ਦੇ ਵਿਆਹ ਵੀ ਹੋਣੇ, ਜੇ ਤੂੰ ਕੁੜੀਆਂ ਦਿੱਤੇ ਇਹਨਾਂ ਦੇ ਵਿਆਹ ਵੀ ਹੋਣੇ ਆ, ਪਰ ਰਿਸ਼ਤਾ ਤੇਰੇ ਵੱਲੋਂ ਹੋਵੇ ਜਿਹੜਾ ਤੂੰ ਇਹਨਾਂ ਦੇ ਲਈ ਰੱਖਿਆ ਸਵਰਗ ਦੇ ਵਿੱਚ। ਹਾਲੇਲੂਇਆ। ਉੱਥੇ ਫਿਰ ਆਪਾਂ ਨੂੰ ਕੋਈ ਧੋਖਾ ਵੀ ਨਹੀਂ ਹੋਣਾ ਗਾ, ਉਹਨਾਂ ਦੋਹਾਂ ਜੀਆਂ ਦੀ ਵੀ ਬਣੂਗੀ। ਹਾਲੇਲੂਇਆ। ਅਤੇ ਸਭ ਕੁਛ ਹੀ ਹੋਊਗਾ। ਜੇ ਇੱਥੇ ਆਪਾਂ ਆਪਦੀ ਮਰਜ਼ੀ ਚੱਲਣ ਲੱਗ ਗਏ, ਨਹੀਂ ਨਹੀਂ ਮਰਜ਼ੀ ਆਪਦੀ ਨਹੀਂ, ਫਿਰ ਵੀ ਪਰਮੇਸ਼ਰ ਦੀ ਮਰਜ਼ੀ ਪੂਰੀ ਹੋਣੀ ਹੈ। ਹਾਲੇਲੂਇਆ। ਅੱਜ ਕੱਲ੍ਹ ਇਸ ਤਰ੍ਹਾਂ ਆਪਾਂ ਹਰ ਇੱਕ ਬੱਚੇ ਬੱਚੀ ਲਈ ਪ੍ਰਾਰਥਨਾ ਕਰਨੀ ਦਿਲ ਤੋਂ ਕਰਿਆ ਕਰੋ, ਪਰਮੇਸ਼ਰ ਜੀ ਜੋ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਹੈ, ਪਰਮੇਸ਼ਰ ਜੀ ਇਹ ਤੋਂ ਸਾਡੇ ਧੀਆਂ ਪੁੱਤਾਂ ਨੂੰ ਬਚਾ ਕੇ ਰੱਖਿਓ। ਹਾਲੇਲੂਇਆ। ਸੱਚਮੁੱਚ ਆਪਦੇ ਆਪ ਜਿਹੜੇ ਰਿਸ਼ਤੇ ਆਪਦੇ ਆਪ ਕਰਾਉਂਦੇ ਉਹ ਵੀ ਨਹੀਂ ਨਿਭਦੇ ਗੇ। ਹਾਲੇਲੂਇਆ। ਇੱਥੇ ਕਿਹਾ ਕਰੋ ਪਰਮੇਸ਼ਰ ਜੀ ਤੇਰੀ ਮਰਜ਼ੀ ਪੂਰੀ ਹੋਵੇ, ਕੋਈ ਵੀ ਹੋਵੇ, ਭਲਾ ਉਹਨਾਂ ਦੀ ਆਪਦੀ ਵੀ ਪਛਾਣ ਆਪੇ ਉਹਨਾਂ ਦੇ ਚੁਣੇ ਹੋਣ, ਉੱਥੇ ਵੀ ਕਿਹਾ ਕਰੋ ਪਰਮੇਸ਼ਰ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਉਹ ਫੇਰ ਵਿੱਚ ਮਾਪਿਆਂ ਨੂੰ ਆਉਣਾ ਪੈਂਦਾ, ਮਾਪਿਆਂ ਦੀ ਸਲਾਹ ਦੇ ਨਾਲ ਹੋਵੇ, ਕੋਈ ਵੀ ਹੁੰਦਾ ਉਹਨਾਂ ਨੇ ਆਪਦੇ ਆਪ ਕਰਾਉਣਾ, ਕਿਵੇਂ ਵੀ ਹੁੰਦਾ ਵੈ, ਉੱਥੇ ਮਾਪਿਆਂ ਦੀ ਸਲਾਹ ਹੋਣੀ ਚਾਹੀਦੀ ਹੈ। ਹਾਲੇਲੂਇਆ।
ਕੁੜੀ ਵਾਲਿਆਂ ਦੇ ਮਾਪੇ ਮੰਨਣ, ਮੁੰਡੇ ਵਾਲਿਆਂ ਦੇ ਮੰਨਣ, ਫਿਰ ਉੱਥੇ ਰਿਸ਼ਤਾ ਸਿਰੇ ਚੜ੍ਹਨਾ, ਆਪਦੇ ਆਪ ਕੋਈ ਨਹੀਂ ਚੜ੍ਹਨਾ। ਹਾਲੇਲੂਇਆ। ਉਹ ਫਿਰ ਦੋਵਾਂ ਦੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ, ਫਿਰ ਭੁਗਤਣੀਆਂ ਮਾਪਿਆਂ ਨੂੰ ਪੈਂਦੀਆਂ। ਇਸ ਤਰ੍ਹਾਂ ਕਰਕੇ ਸੱਚਮੁੱਚ ਮੈਂ ਤਾਂ ਧੀਆਂ ਨੂੰ ਇਹੀ ਸਲਾਹ ਦਿੰਦੀ, ਅੱਜ ਕੱਲ੍ਹ ਗਲਤ ਕੰਮ ਕੋਈ ਨਾ ਕਰੋ। ਜੋ ਤੁਹਾਨੂੰ ਤੁਹਾਡਾ ਉਮਰ ਹੋ ਗਈ ਰਿਸ਼ਤਿਆਂ ਦਾ, ਮਾਪਿਆਂ ਨੂੰ ਕਹੋ ਵੀ ਮਾਪਿਓ ਸਾਡੇ ਵਾਸਤੇ, ਮਾਂ ਨੂੰ ਆਖੋ, ਪਿਓ ਨੂੰ, ਸਾਡੇ ਲਈ ਰਿਸ਼ਤੇ ਭਾਲੋ, ਜੋ ਤੁਹਾਡੇ ਹੋਣਗੇ ਅਸੀਂ ਉਹਨਾਂ ਦੇ ਨਾਲ ਹੀ ਕਰਾਵਾਂਗੇ। ਹਾਲੇਲੂਇਆ। ਆਪਦੇ ਆਪ 'ਚ ਧੋਖਾ ਬਹੁਤ ਅੱਜ ਕੱਲ੍ਹ ਹੁੰਦਾ, ਕਿਸੇ ਕੋਲੇ ਕੁਛ ਵੀ ਨਹੀਂ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਫੇਰ ਪਛਤਾਉਂਦੇ ਆ। ਮੁੰਡੇ ਵੱਡੇ ਵੱਡੇ ਸਬਜ਼ ਬਾਗ ਦਿਖਾ ਦਿੰਦੇ ਆ, ਮੇਰੇ ਕੋਲੇ ਕੋਠੀਆਂ, ਮੇਰੇ ਕੋਲੇ ਕਾਰਾਂ ਵੈ। ਨਿਕੰਮੇ ਸਭ ਤੋਂ ਹੁੰਦੇ ਆ, ਨਸ਼ਿਆਂ ਦੇ ਭਰੇ ਹੁੰਦੇ, ਜਦੋਂ ਫੋਨ ਲਾ ਕੇ ਕੁੜੀ ਨੂੰ ਬਹਿ ਜਾਂਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਹੁੰਦਾ ਕੋਲੇ ਕੁਛ ਨਹੀਂ, ਫਿਰ ਸਿਰ 'ਚ ਕੰਧਾਂ 'ਚ ਟੱਕਰਾਂ ਮਾਰ ਮਾਰ ਕੇ ਕੁੜੀਆਂ ਰੋਂਦੀਆਂ ਵਾ। ਹਾਲੇਲੂਇਆ। ਇਸ ਤਰ੍ਹਾਂ ਕੁੜੀਆਂ ਦਾ ਵੀ ਕਸੂਰ ਹੁੰਦਾ ਵਾ। ਮੈਂ ਮੁੰਡਿਆਂ ਦਾ, ਮੈਂ ਕੁੜੀਆਂ ਦਾ ਵੀ ਕਹਿੰਦੀ, ਅੱਜ ਗਲਤ ਕੰਮ ਅੱਜ ਤੋਂ ਲੈ ਕੇ ਨਹੀਂ ਕਰਨਾ ਚਾਹੀਦਾ ਗਾ। ਮਸੀਹ 'ਚ ਤਾਂ ਆ ਕੇ ਭੁੱਲ ਕੇ ਵੀ ਨਾ ਕਰੋ, ਹੋਰ ਵੀ ਨਹੀਂ ਮਸੀਹ 'ਚ ਉਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ। ਹਾਲੇਲੂਇਆ। ਫਿਰ ਪਛਤਾਉਣਾ ਪੈਂਦਾ, ਫਿਰ ਪਛਤਾਏ ਕੁਛ ਨਹੀਂ ਬਣਦਾ। ਹਾਲੇਲੂਇਆ। ਆਪਦੇ ਪਹਿਰਾਵੇ 'ਤੇ ਉਹਨਾਂ ਨੂੰ ਦੇਣਾ ਚਾਹੀਦਾ ਵਾ ਪਹਿਰਾਵਾ, ਜਿਹੜਾ ਜੱਗ ਨੂੰ ਚੰਗਾ ਲੱਗਦਾ ਉਹ ਪਾਉਣਾ ਚਾਹੀਦਾ ਵਾ। ਮੂੰਹ ਤਾਂ ਜਿਹੋ ਜਿਹੀ ਸ਼ਕਲ ਬਣਾਤੀ ਰੱਬ ਨੇ ਬਣਾਈ ਹੈ, ਦੋ ਰੰਗ ਹੈ, ਕਾਲਾ ਅਤੇ ਗੋਰਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਰੱਬ ਨੇ ਬਣਾਤਾ, ਕਿਹਾ ਕਰੋ ਪਰਮੇਸ਼ਰ ਤੂੰ ਬਣਾ ਕੇ ਮੈਨੂੰ ਭੇਜਿਆ ਵੈ, ਅਤੇ ਕਿਸੇ ਦਾ ਧੀ ਪੁੱਤ ਨਹੀਂ ਖਰਾਬ ਕਰਨਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਪਾਉਂਦਾ ਵਾ, ਅੱਗੇ ਕਹਿੰਦੇ ਹੁੰਦੇ ਸੀ ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜੋ ਆਪਾਂ ਨੂੰ ਪਹਿਰਾਵਾ ਆਪਣਾ ਠਹਿਰਾਇਆ ਉਹ ਪਾਉਣਾ ਚਾਹੀਦਾ ਵਾ। ਹਾਲੇਲੂਇਆ। ਚਰਚਾਂ 'ਚ ਤਾਂ ਭੁੱਲ ਕੇ ਵੀ ਨਹੀਂ ਇਹੋ ਜਿਹੇ ਕੱਪੜੇ ਪਾਉਣੇ ਚਾਹੀਦੇ। ਮੈਂ ਤਾਂ ਟੋਕਦੀ ਨਹੀਂ, ਤਾਂਹੀਓ ਮੇਰੀ ਕਲੀਸਿਆ ਘੱਟ ਹੈ। ਹਾਲੇਲੂਇਆ। ਜਿਹੜਾ ਕੰਮ ਮੈਂ ਕਹਿਣਾ ਉਹ ਕਹਿਣਾ ਹੀ ਪੈਂਦਾ। ਕਹਿ ਦਿਓ ਤਾਂ ਅਗਲੇ ਨੂੰ ਗੁੱਸਾ ਨਹੀਂ ਲੱਗਦਾ। ਇੱਕ ਦਿਨ ਗੁੱਸਾ ਕਰੂ, ਦੋ ਦਿਨ ਕਰੂਗਾ, ਅਤੇ ਜ਼ਿੰਦਗੀ ਕਿਸੇ ਦੀ ਬਚ ਸਕਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਕੋਈ ਕਿਸੇ ਦਾ ਗਲਤ ਵੀ ਫੋਨ ਆਵੇ, ਮਾਂ ਨੂੰ ਹੋਣਾ ਪਤਾ ਹੋਣਾ ਚਾਹੀਦਾ ਵੀ ਬੱਚਾ ਮੇਰਾ ਕਿਹਨੂੰ ਗਲਤ ਫੋਨ ਕਰਦਾ। ਹਾਲੇ ਧੀਆਂ ਦੇ ਤਾਂ ਆਪਾਂ ਨੂੰ ਕੰਟਰੋਲ ਆਪਾਂ ਕਰ ਸਕਦੇ, ਧੀ 'ਤੇ ਕੰਟਰੋਲ ਕਰਨਾ ਚਾਹੀਦਾ ਵਾ। ਹਾਲੇਲੂਇਆ। ਇਹ ਤੋਂ ਬਾਅਦ ਫਿਰ ਸੱਚਮੁੱਚ ਜਦੋਂ ਗਲਤੀ ਉਹਨਾਂ ਤੋਂ ਹੁੰਦੀ ਹੈ, ਫਿਰ ਕਹਿੰਦੇ ਬੱਚੇ ਸੀ, ਬੱਚੇ ਨਹੀਂ ਹੁੰਦੇ ਗੇ, ਫਿਰ ਭੁਗਤਣਾ ਆਪਾਂ ਨੂੰ ਵੀ ਨਾਲ ਹੀ ਪੈਂਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਵੀ ਕੰਮ ਕਰਨਾ ਮਾਪਿਆਂ ਦੀ ਰਜਾਮੰਦੀ ਦੇ ਨਾਲ ਕਰਨਾ ਚਾਹੀਦਾ ਵਾ। ਅੱਜ ਤਾਂ ਦੇ ਪਹਿਰਾਵੇ 'ਤੇ ਆਪਦੇ 'ਤੇ ਰੋਕ ਲਾਉਣੀ ਚਾਹੀਦੀ ਹੈ, ਕਹਿਣਾ ਪੈਣਾ ਚਾਹੀਦਾ, ਪੁੱਤ ਚਰਚਾਂ 'ਚ ਇਹੋ ਜਿਹੇ ਕੱਪੜੇ ਆਪਾਂ ਨਹੀਂ ਪਾਉਣੇ, ਸਲਵਾਰ ਸੂਟ ਪਾਓ, ਚੁੰਨੀ ਸਿਰ 'ਤੇ ਹੋਣੀ ਚਾਹੀਦੀ ਹੈ। ਹਾਲੇਲੂਇਆ। ਵਚਨ ਵੀ ਇੱਕ ਥਾਂ ਲਿਖਿਆ ਵਾ ਵੀ ਕਿਹੜੀ ਔਰਤ ਆ, ਉਹਦਾ ਸਿਰ ਨੰਗਾ ਨਹੀਂ ਹੋਣਾ ਚਾਹੀਦਾ ਗਾ। ਹਾਲੇਲੂਇਆ। ਬੰਦਾ ਨੰਗਾ ਸਿਰ ਕਰਕੇ ਪ੍ਰਾਰਥਨਾ ਕਰਦਾ ਵਾ, ਅਤੇ ਜਿਹੜੀ ਔਰਤ ਹੈ ਉਹਦਾ ਸਿਰ 'ਤੇ ਚੁੰਨੀ ਹੋਣੀ ਚਾਹੀਦੀ ਹੈ। ਚੁੰਨੀ ਜੇ ਆਪਾਂ ਕਿੱਲੀ 'ਤੇ ਟੰਗ ਕੇ ਘਰੇ ਰੱਖ ਜਾਂਗੇ, ਉਹ ਇੱਜ਼ਤ ਨਹੀਂ ਰਹਿੰਦੀ। ਹਾਲੇਲੂਇਆ। ਬੁੜੀ ਦੀ ਔਰਤ ਕਿੱਥੇ ਇੱਜ਼ਤ ਆਪਣੀ ਹੁੰਦੀ ਹੈ? ਚੁੰਨੀ ਨਾਲ ਹੁੰਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਮੈਂ ਕਹਿੰਦੀ ਹੁੰਦੀ ਹਾਂ, ਇਹੋ ਜਿਹੀਆਂ ਗੱਲਾਂ ਸਿਖਾਓ। ਹੋਰ ਆਏਂ ਨਹੀਂ ਜੇ ਪਾਸਟਰਾਂ ਨੇ ਸਿਖਾਤਾ ਕੋਕਾ ਨਹੀਂ ਪਾਉਣਾ, ਵਾਲੀਆਂ ਨਹੀਂ ਪਾਉਣੀ, ਜੇ ਪਾਉਣੀਆਂ ਇਹਦੇ ਨਾਲ ਕੁਛ ਨਹੀਂ ਹੋਣਾ। ਹਾਲੇਲੂਇਆ। ਇਹ ਕੁਛ ਨਹੀਂ ਹੁੰਦਾ, ਇਹ ਤਾਂ ਜਿਹਦਾ ਮਨ ਕਰਦਾ ਕੁਛ ਵੀ ਆਪਾਂ ਪਾ ਸਕਦੇ, ਕੋਈ ਵੀ ਪਾ ਸਕਦਾ ਵੈ, ਪਰ ਇੱਥੋਂ ਨਹੀਂ ਆਪਾਂ ਕਰਨਾ। ਇਹ ਗੱਲਾਂ ਸਿਖਾਉਣ ਵਾਲੀਆਂ, ਕੱਪੜੇ ਚੱਜ ਦੇ ਪਾ ਕੇ ਜਾਓ। ਹਾਲੇਲੂਇਆ। ਜੋ ਪਹਿਰਾਵਾ ਬੁੜੀ ਦਾ ਪਹਿਰਾਵਾ ਬੁੜੀ ਦਾ ਹੀ ਪਾਉਣਾ ਚਾਹੀਦਾ, ਬੰਦੇ ਦਾ ਪਹਿਰਾਵਾ ਨਹੀਂ ਪਾਉਣਾ ਚਾਹੀਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਆਪਦੇ 'ਤੇ ਕੰਟਰੋਲ ਕਰਨਾ ਵਾ। ਕੋਈ ਆਪਾਂ ਨੂੰ ਕਿਵੇਂ ਮਾੜਾ ਕਹਿ ਦੂ, ਕੋਈ ਨਹੀਂ ਕਹਿ ਸਕਦਾ ਗਾ। ਹਾਲੇਲੂਇਆ।